ਹਾਂਜੀ, ਆਪਾਂ ਇਹਦੇ ਬਾਰੇ ਤੁਸੀਂ ਵੈਸੇ ਤਾਂ ਹਰ ਇੱਕ ਜਾਣਦਾ ਅੱਜ ਕੱਲ੍ਹ। ਇਹ ਹੈਗਾ ਜੀ ਆਪਣਾ TDS ਅਤੇ EC check ਕਰਨ ਵਾਸਤੇ, ਅਤੇ ਇਹ ਹੈਗਾ PH metre. ਠੀਕ ਹੈ ਜੀ। ਅਤੇ ਆਹ 100 ml ਦੀ ਆਪਣੇ ਲਈ ਕੁੱਪੀ ਆ ਗਈ। ਠੀਕ ਹੈ ਜੀ। ਅਤੇ ਆਹ ਚਾਰ ਆਪਣੇ ਲਵੇ ਦੇਸੀ ਸਮਾਨ ਨੇ, ਜਿਹਦੇ ਨਾਲ ਆਪਾਂ TDS ਅਤੇ PH maintain ਕਰਾਂਗੇ। ਅਤੇ ਉਹ ਜਿਹੜਾ ਸਾਹਮਣੇ ਪੈਪ ਹੈ, ਆਪਾਂ ਉਹਦੇ ਵਿੱਚ ਇਹ ਨਰਸਰੀ ਲਾਵਾਂਗੇ ਫਸਟ ਦੇ ਵਿੱਚ। ਅਤੇ ਆਹ ਹੈਗਾ ਜੀ ਆਪਣੇ ਲਵੇ ਨੋਰਮਲ ਪਾਣੀ, ਹਜੇ ਇਹ ਨੋਰਮਲ ਆ। ਇਹਦਾ ਆਪਾਂ ਦੇਖਦੇ ਹਾਂ ਵੀ TDS ਵਗੈਰਾ ਕੀ ਹੈਗਾ, ਚੈੱਕ ਕਰਦੇ ਹਾਂ। ਚਲੋ ਇਹ ਤਾਂ ਆਪਾਂ ਪਹਿਲਾਂ ਹੀ ਕਰ ਲੈਂਦੇ ਚੈੱਕ। ਇਹ ਆਪਾਂ ਕਰ ਲਿਆ ਜੀ ਔਨ। ਠੀਕ ਹੈ ਜੀ। ਇਹ ਹੋ ਗਿਆ 00, ਇਹ ਹੋ ਗਿਆ PPM, EC 'ਤੇ ਹੋ ਗਿਆ PPM। ਹਾਂਜੀ, ਅਤੇ ਇਹ ਹੋ ਗਿਆ EC CM। ਹੁਣ ਆਪਾਂ PPM check ਕਰਦੇ ਹਾਂ ਪਹਿਲਾਂ। ਹਾਂਜੀ, ਇਹ ਦੇਖੋ, ਇਹ 441 ਹੈ। ਠੀਕ ਹੈ ਜੀ, PPM। ਅਤੇ ਇਹ ਆਪਣਾ ਜਿਹੜਾ ਪਾਣੀ ਆਪਾਂ ਲੈਣਾ, ਉਹਦਾ ਇਹ 500 ਤੋਂ ਉੱਪਰ ਨਹੀਂ ਚਾਹੀਦਾ। ਠੀਕ ਹੈ ਜੀ। ਅਤੇ ਜਿਹੜਾ ਪਾਣੀ ਦਾ ਟੈਂਪਰੇਚਰ ਹੈ, ਉਹ ਹੈਗਾ 16.2 ਡਿਗਰੀ, ਮਤਲਬ ਠੰਡਾ ਹੀ ਹੈ ਪਾਣੀ ਕੁੱਲ ਮਿਲਾ ਕੇ। ਅਤੇ ਇਹਦੀ EC ਦੇਖ ਲੈਂਦੇ ਆਪਾਂ। EC ਹੈਗੀ ਜੀ ਇਹਦੀ 882 ਨੋਰਮਲ ਪਾਣੀ ਦੀ। ਠੀਕ ਹੈ ਜੀ। ਇਹ ਮਤਲਬ ਇਹਦਾ ਦੁੱਗਣਾ ਹੁੰਦਾ ਹੈਗਾ ਜੇ ਆਪਾਂ ਦੇਖਿਆ PPM ਦਾ, ਜੋ EC ਹੁੰਦੀ ਹੈ। ਅਤੇ ਜਿਵੇਂ ਇਹ 441 ਹੋ ਗਿਆ, ਉਹ ਡਬਲ ਹੋ ਗਿਆ 882। ਅਤੇ PPM ਜਿਹੜਾ ਇਹ ਆਪਾਂ ਨੂੰ ਪਾਣੀ ਦਾ 500 ਤੋਂ ਉੱਪਰ ਨਹੀਂ ਚਾਹੀਦਾ ਸ਼ੁਰੂ ਦੇ ਸ਼ੁੱਧ ਪਾਣੀ ਦਾ। ਹੁਣ ਆਪਾਂ ਇਹਦੇ ਵਿੱਚ ਜੋ ਮਿਲਾਵਾਂਗੇ, ਉਹਦੇ ਨਾਲ ਵਧਾ ਸਕਦੇ ਆਪਾਂ। ਇਹ ਤਾਂ ਲਾਸਟ ਤੁਹਾਨੂੰ ਸਿੱਧੀ ਦੱਸਣਾ, ਨਹੀਂ ਤਾਂ ਇਹ ਜਿਹੜੇ ਵੀਡੀਓ ਬਣਾਉਂਦੇ ਆ ਬਹੁਤ ਟਾਈਮ ਲਾਈ ਜਾਂਦੇ ਨੇ ਦੱਸਣ 'ਤੇ। ਇਹਦਾ ਆਪਾਂ ਨੂੰ 1700-1800 ਦੇ ਲਗਭਗ ਚਾਹੀਦਾ ਹੁੰਦਾ ਗਾ, ਜਦੋਂ ਆਪਾਂ ਫਲ ਵਗੈਰਾ ਲੈ ਰਹੇ ਹੁੰਦੇ ਹਾਂ, ਜਿਵੇਂ ਖੀਰੇ ਲਾਏ ਆ ਤਾਂ ਆਪਾਂ ਖੀਰਾ ਲੈਣਾ ਉਹ ਤੋਂ ਜਦੋਂ ਉਸ ਟਾਈਮ ਉਹਦਾ। ਠੀਕ ਹੈ ਜੀ। ਅਤੇ ਹੁਣ ਆਪਾਂ ਇਹਦੇ ਵਿੱਚ ਪਾਉਣਾ ਸੋਲੂਸ਼ਨ, ਆਪਾਂ ਇਹਦਾ 700-800 'ਤੇ ਕਰਕੇ ਛੱਡ ਦਿਆਂਗੇ PPM। ਅਤੇ ਜਿਹੜਾ PH 5.5 6 ਕਰਾਂਗੇ, ਉਹ ਵੀ ਦੇਖ ਲੈਂਦੇ ਹਾਂ ਕਿੰਨਾ ਹੈਗਾ। ਠੀਕ ਹੈ ਜੀ।
ਹਾਂਜੀ, ਇਹ 14 ਤੋਂ ਸਟਾਰਟ ਹੁੰਦਾ ਇਹ ਮੈਨੂੰ ਲੱਗਦਾ ਮੀਟਰ ਦਾ, ਪੀ ਐਚ ਦਾ। ਅਤੇ ਹੁਣ ਦੇਖਦੇ ਆਪਾਂ ਕਿੰਨਾ ਦਿਖਾਉਂਦਾ ਇਹ। ਆਪਾਂ ਕੁਛ ਸਕਿੰਟ ਦੇਖਣਾ ਹੁੰਦਾ। ਵੈਸੇ ਪੁਆਇੰਟ ਘੱਟਦਾ ਜਾਂਦਾ। ਇਹ ਮੰਨ ਕੇ ਚੱਲੋ ਵੀ ਆਪਣੇ ਇੱਥੇ 8 ਕੁ ਦਾ ਹੈਗਾ ਲਗਭਗ, 8-9 ਦਾ। ਥੋੜ੍ਹਾ ਪਾਣੀ ਠੰਡਾ ਉਹਦੇ ਕਰਕੇ ਘੱਟ ਰਿਹਾ, ਇਹ 8 ਕੁ 'ਤੇ ਜਾਊਗਾ। ਅਤੇ ਇਹ ਆਪਾਂ ਨੂੰ 5.5, 6.5 ਚਾਹੀਦਾ ਸ਼ੁਰੂਆਤੀ। ਠੀਕ ਹੈ ਜੀ, ਹੁਣ ਆਪਾਂ ਇਹਨੂੰ ਕਰਦੇ ਹਾਂ ਸੈੱਟ। ਹਾਂਜੀ, ਹੁਣ ਆਪਾਂ ਇਹ 'ਚ ਸਮਾਨ ਪਾ ਤਾ ਅਤੇ ਹੁਣ ਕਰਦੇ ਆਪਾਂ ਇਹਨੂੰ ਚੈੱਕ। ਆਹ ਦੇਖੋ ਜੀ, 1300-1400 ਆਪਾਂ ਨੂੰ ਚਾਹੀਦਾ ਸੀ ਅਤੇ ਹੁਣ ਸਰਦੀ ਹੈ ਥੋੜ੍ਹਾ ਜਿਹਾ, ਉਹਦੇ ਕਰਕੇ ਵੱਧ ਵੀ ਚੱਲੂ ਇਹ। ਜੇ ਗਰਮੀ ਹੁੰਦੀ ਫਿਰ ਆਪਾਂ ਪਾਉਣਾ ਤੀ ਇਹਨੂੰ 50 ml। ਹੁਣ ਆਪਾਂ ਨੇ ਇਹ ਤਿੰਨੇ ਸੋਲਿਊਸ਼ਨ ਨੇ ਜਿਹੜੇ ਆਪਣੇ, ਉਹ 100-100 ml ਪਾਏ ਨੇ ਅਤੇ ਉਹਦੇ 'ਚ ਸਾਰੇ ਤਰ੍ਹਾਂ ਦੇ ਤੱਤ ਆ ਜਾਂਦੇ ਨੇ ਮਿਕਸ ਕਰਕੇ, ਤਾਂ ਕਰਕੇ ਉਹ ਸਾਰੇ ਰਲੇ ਮਿਲੇ ਪਾਏ ਆ। ਅਤੇ ਹੁਣ ਆਪਾਂ ਦੇਖਦੇ ਹਾਂ ਇਹਦਾ ਪੀ ਐਚ ਕਿੱਥੇ ਜੇ ਗਿਆ। ਆਹ ਦੇਖੋ ਜੀ, ਇਹ ਹੈਗਾ ਹਜੇ 7.4, 7.3, 7.4। ਅਤੇ ਆਪਾਂ ਨੂੰ 5.5 ਤੋਂ 6.5 ਚਾਹੀਦਾ ਇਹ। ਹਾਂਜੀ, ਹੁਣ ਦੇਖਦੇ ਆਪਾਂ ਪੀ ਐਚ ਕਿੱਥੇ ਜੀ ਗਿਆ। ਇਹ ਹੋ ਗਿਆ ਜੀ 6.1, 6.2 ਦੱਸ ਰਿਹਾ ਦੇਖਣਾ। 5.9।
5, 9, 6, ਮੈਂ ਮੰਨ ਕੇ ਚੱਲੋ ਵੀ 5.5 ਤੋਂ 6.5 ਚਾਹੀਦਾ। ਹੁਣ ਆਪਣਾ ਜਮਾਂ ਇਹ ਪਰਫੈਕਟ ਹੈ, ਓਕੇ ਹੈ। ਠੀਕ ਹੈ ਜੀ, ਬਾਕੀ ਜਦੋਂ ਨਰਸਰੀ ਆਪਣੀ ਗਰੋ ਕਰਨ ਲੱਗੂ ਫਿਰ ਆਪਾਂ ਫੇਰ ਦਿਖਾਉਣੇ ਆ ਤੁਹਾਨੂੰ। ਧੰਨਵਾਦ ਜੀ।